ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਗੱਲ ਕਰਦੇ ਹਾਂ ਜੀ ਭਈ ਆਪਾਂ ਅਹ, ਜਿਹੜੀ ਫਿਲਮ ਆਈ ਹੈ ਰਜਨੀ, ਪੰਜਾਬੀ ਮੂਵੀ ਰਜਨੀ, ਉਹਦੇ ਵਿੱਚ ਯੋਗਰਾਜ ਸਿੰਘ ਵੀ ਹੈ, ਰੂਪੀ ਗਿੱਲ ਵੀ ਹੈ ਤੇ ਬਾਕੀ ਜਸ ਬਾਜਵਾ। ਜਸ ਬਾਜਵਾ ਦੀ ਕਾਸਟਿੰਗ ਵਧੀਆ ਲੱਗਦੀ ਹੈ। ਹਾਲਾਂਕਿ ਮੈਂ ਇਦਾਂ ਨਹੀਂ ਭਈ ਜੇ ਮੈਂ ਕਿਸੇ ਦਾ ਦੁਸ਼ਮਣ ਹਾਂ ਤਾਂ ਮੈਂ ਗਲਤ ਗੱਲ ਕਹੂੰਗਾ। ਦੁਸ਼ਮਣੀ ਦੇਖੋ ਸਾਡੀ ਇੰਨੀ ਕੁ ਹੈ ਵੀ ਇਹਨਾਂ ਨੇ ਵਾਰਨਿੰਗ ਫਿਲਮ ਚੀਟ ਕਰਕੇ ਮੇਰੇ ਨਾਲ ਪ੍ਰਿੰਸਾ ਲੈ ਕੇ ਗਿਆ ਸੀ ਇਸ ਡਾਇਰੈਕਟਰ ਕੋਲ, ਤੇ ਯੋਗਰਾਜ ਨੇ ਕਿਹਾ ਜੀ ਇਹ ਫਿਲਮ ਤਾਂ ਜੀ ਇੱਕ ਤਰ੍ਹਾਂ ਦੀ ਮੁਗਲੇ ਆਜ਼ਮ ਹੈ, ਇਹ ਹੈ ਉਹ, ਬਹੁਤ ਕੁਝ ਬੋਲਿਆ ਉਹਨਾਂ ਨੇ। ਅੱਛਾ, ਮੈਂ ਕਿਹਾ ਚਲੋ ਐਡੀਆਂ ਤਾਰੀਫਾਂ ਕੀਤੀਆਂ ਦੇਖੀਏ, ਪਰ ਉਹਨਾਂ ਨੇ ਇਸ ਫਿਲਮ ਦੇ ਵਿੱਚ ਚਮਚਾਗਿਰੀ ਦੀ ਹੱਦ ਹੀ ਮੁਕਾਤੀ। ਇੰਨੀ ਚਮਚਾਗਿਰੀ ਕਰਨ ਦੀ ਉਹਨਾਂ ਨੂੰ ਕੀ ਲੋੜ ਪੈ ਗਈ ਸੀ ਭਈ ਇਹ ਡਾਇਰੈਕਟਰ ਤਾਂ ਫਲਾਨਾ ਆ, ਧਮਕਾਨਾ। ਠੀਕ ਹੈ, ਉਹ ਡਾਇਰੈਕਟਰ ਦੀਆਂ ਗਲਤੀਆਂ ਮੈਂ ਦੱਸੂਗਾ। ਕਾਸਟਿੰਗ ਦੇ ਵਿੱਚ ਜੇ ਤੁਸੀਂ ਕਹੋ ਤੇ ਕਾਸਟਿੰਗ ਬਹੁਤ ਅ, ਘੱਟ ਲੋਕਾਂ ਦੀ ਵਧੀਆ ਲੱਗੀ ਇਹਦੇ ਵਿੱਚ। ਜਰਨੈਲ ਦੇ ਹਮੇਸ਼ਾ ਮੈਂ ਖਿਲਾਫ ਰਿਹਾ, ਪਰ ਜਰਨੈਲ ਦੀ ਕਾਸਟਿੰਗ ਪਰਫੈਕਟ ਲੱਗੀ ਆ ਔਰ ਉਹਨੇ ਕੰਮ ਬਹੁਤ ਵਧੀਆ ਕੀਤਾ ਜਰਨੈਲ ਨੇ ਇਹਦੇ ਵਿੱਚ। ਤੇ ਜਿਹੜਾ ਉਹ ਅ, ਉਹਨਾਂ ਦਾ ਕ- ਮ, ਕੋਹੜੀ ਬਣਿਆ, ਉਹਦਾ ਵੀ ਠੀਕ ਹੈ ਕੰਮ। ਜਸ ਬਾਜਵਾ ਬਹੁਤ ਜਚਿਆ। ਤੇ ਬਾਕੀ ਜੇ ਤੁਸੀਂ ਘੁੱਗੀ ਭਾਜੀ ਕਹੋ, ਘੁੱਗੀ ਭਾਜੀ ਕਿਤੇ ਵੀ ਰਾਜਾ ਨਹੀਂ ਲੱਗਦੇ, ਉਹ ਉਦਾਂ ਦੇ ਹੀ ਉਹ ਭੰਡ ਹੀ ਲੱਗੇ ਨੇ ਉਹਦੇ ਵਿੱਚ ਨਾ, ਸੌਰੀ ਭੰਡ, ਕਿਉਂਕਿ ਕੰਮ ਉਦਾਂ ਦੇ ਆ, ਕਰੈਕਟਰ ਉਦਾਂ ਦੇ ਕੀਤੇ ਆ, ਭੰਡ ਟਾਈਪ, ਮਤਲਬ ਉਹ ਰਾਜਾ ਰਾਜੇ ਦਾ ਫੀਲ ਨਹੀਂ ਆਇਆ। ਕਿਸੇ ਬੜੇ ਡਾਇਰੈਕਟਰ ਨੇ ਕਿਹਾ ਸੀ ਕਦੀ ਕਿ ਜੇ ਹਿਸਟੋਰੀਕਲ ਫਿਲਮ ਬਣਾਉਣੀ ਹੋਵੇ ਤੇ ਬੰਦੇ ਨਵੇਂ ਚਾਹੀਦੇ ਆ, ਨਹੀਂ ਤਾਂ ਲੋਕਾਂ ਨੂੰ ਉਹਦੇ ਵਿੱਚੋਂ ਐਕਟਰ ਹੀ ਦੀਂਹਦਾ। ਲੋਕਾਂ ਨੂੰ ਉਹੀ ਗੱਲ ਹੈ, ਇਹਦੇ ਵਿੱਚ ਨਾ ਦੁਨੀ ਚੰਦ ਦਿਖਿਆ, ਲੋਕਾਂ ਨੂੰ ਉਹ ਐਕਟਰ ਹੀ ਦਿਖੇ ਜਿੰਨੇ ਐਕਟਰ ਸੀ। ਫਿਰ ਇਹ ਡਾਇਰੈਕਟਰ ਸਾਹਿਬ ਦੀ ਕ੍ਰੀਏਟੀਵਿਟੀ ਦੇਖੋ ਬਈ, ਜਿਹਨੀ ਮੁਗਲੇ ਆਜ਼ਮ ਦੇ ਨਾਲ ਆਪਾਂ ਜੋੜ ਰਹੇ ਹਾਂ, ਤੇ ਇਹਦੇ ਵਿੱਚ ਜਿਹੜੇ ਪਰਦੇ ਲੱਗੇ ਹੋਏ ਆ, ਦੇਖੋ ਮੈਂ ਫੋਟੋ ਸਕਰੀਨਸ਼ਾਟ ਲਿਆ, ਤੇ ਇਹ ਜਿਹੜਾ ਅ, ਪਰਦਾ ਲੱਗਾ, ਇਹਦੇ ਨਾਲ ਜਿਹੜੀਆਂ ਰੱਸੀਆਂ ਲੱਗੀਆਂ, ਇਹ ਰੱਸੀਆਂ ਹੁਣ ਆਈਆਂ ਜੀ, ਹੁਣ ਥੋੜੇ ਸਾਲਾਂ ਤੋਂ, ਪਹਿਲਾਂ ਇਹ ਨਹੀਂ ਹੁੰਦੀਆਂ ਸੀ। ਕਿਆਰੀਆਂ ਦੇ ਵਿੱਚ ਬੜੀਆਂ ਇੱਟਾਂ ਦਿਖਾਈਆਂ ਗਈਆਂ, ਉਹ ਬੜੀਆਂ ਇੱਟਾਂ ਕਦੀ ਵੀ ਨਹੀਂ ਸੀ। ਬਜ਼ੁਰਗ ਬੀਬੀਆਂ ਤੱਕ ਦੇ ਭਰਵੱਟੇ ਬਣੇ ਹੋਏ ਦਿਖ ਰਹੇ ਆ, ਉਦੋਂ ਭਰਵੱਟੇ ਕਦੀ ਨਹੀਂ ਬਣਾਏ ਜਾਂਦੇ ਸੀ। ਇਦਾਂ ਦੀਆਂ ਕਰਕੇ ਬਹੁਤ ਕਮੀਆਂ। ਐਂਡ ਦੇ ਸੀਨ ਦੇ ਵਿੱਚ ਇੱਕ ਥਾਂ ਆਉਂਦਾ ਜੀ, ਸਾਰੇ ਪਿੰਡ ਚੋਂ ਰਜਨੀ ਆਉਂਦੀ ਆ ਤੇ ਮੀਂਹ ਪੈ ਜਾਂਦਾ, ਉਹ ਜਦੋਂ ਰਾਜੇ ਦੇ ਮਹਿਲ 'ਚ ਜਾਂਦੀ ਉੱਥੇ ਮੀਂਹ ਹੈ ਹੀ ਨਹੀਂ। ਮੁਗਲੇ ਆਜ਼ਮ ਦਾ ਡਾਇਰੈਕਟਰ ਇਦਾਂ ਫਿਲਮ ਬਣਾਉਂਦਾ? ਮੁਗਲੇ ਆਜ਼ਮ ਵਾਲਿਆਂ ਨੇ ਇੱਕ ਦੋ ਹੀ ਫਿਲਮਾਂ ਬਣਾਈਆਂ। ਅੱਜ ਦੀਆਂ ਜਿਹੜੀਆਂ ਇਹ ਫਿਲਮਾਂ ਬਣਾ ਰਹੇ, ਇਹ ਲੋਕ ਫਿਲਮਾਂ ਬਣਾ ਰਹੇ, ਇਹ ਸਿਰਫ ਪੈਸੇ ਕਮਾਉਣ ਲਈ ਬਣਾ ਰਹੇ ਆ, ਹਨਾ। ਇਹਨਾਂ ਨੂੰ ਕੋਈ ਫਿਲਮਾਂ ਬਣਾਉਣ ਦਾ ਮਤਲਬ ਨਹੀਂ। ਫਿਲਮ ਬਣਾਉਣ ਲਈ ਜਿੱਥੇ ਆ ਉੱਥੇ ਬਹੁਤ ਮਿਹਨਤ ਲੱਗਦੀ ਆ, ਔਰ ਜਿਹੜੀ ਪੈਸੇ ਕਮਾਉਣ ਲਈ ਫਿਲਮ ਬਣਾਈ ਜਾਂਦੀ ਉਹ ਇਦਾਂ ਹੀ ਬਣਾਈ ਜਾਂਦੀ ਆ। ਆਪਾਂ ਲੋਕਾਂ ਨਾਲ ਇਮੋਸ਼ਨਲੀ ਖੇਲਦੇ ਆ, ਲੋਕ ਇਮੋਸ਼ਨਲੀ ਵਿਚਾਰੇ ਆ ਜਾਂਦੇ ਆ ਗੱਲਾਂ 'ਚ ਤੇ ਅਸੀਂ ਉਹ ਕਰਦੇ ਆ। ਹਾਲਾਂਕਿ ਮੈਚ ਜਿਹੜੇ ਬਾਹਰ ਬਹਿ ਕੇ ਦੇਖਦੇ ਉਹਨਾਂ ਨੂੰ ਜ਼ਿਆਦਾ ਨ- ਨੁਕਤਾਚੀਨੀਆਂ ਕੱਢਣੀਆਂ ਆਉਂਦੀਆਂ ਹੁੰਦੀਆਂ, ਉਹ ਫੜਦੇ ਵੀ ਉਹੀ ਆ ਗਲਤੀਆਂ। ਪਰ ਅਕਸਰ ਮੈਂ ਸੈੱਟ ਤੇ ਜਿਹੜੇ ਦੇ ਕੰਮ ਕਰਦਾ ਤੇ ਬਹੁਤ ਵਾਰ ਡਾਇਰੈਕਟਰਾਂ ਨੂੰ ਵੀ ਕਹਿ ਦਿੰਦਾ ਉਹਨਾਂ ਵੀ ਆਹ ਗੱਲ ਐ ਨਹੀਂ ਐ ਆ। ਇਹ ਜਿਹੜੇ ਡਾਇਰੈਕਟਰਾਂ ਨਾਲ ਕੀਤਾ ਉਹਨਾਂ ਨੂੰ ਪਤਾ ਆ, ਉਹਨਾਂ ਨੂੰ ਪੁੱਛ ਸਕਦੇ ਆ। ਇਹ ਕਮੀਆਂ ਕੁੱਲ ਮਿਲਾ ਕੇ ਫਿਲਮ ਦੇ ਵਿੱਚ ਸੀਗੀਆਂ। ਇਮੋਸ਼ਨਲ ਬਹੁਤ ਹੈ, ਸਟੋਰੀ ਦੀ ਪਕੜ ਰਹਿੰਦੀ ਆ ਕਿਤੇ ਨਾ ਕਿਤੇ। ਜਿੱਥੇ ਪੰਜਾਬ ਦੇ ਕਈ ਲੋਕ ਕਹਿੰਦੇ ਆ ਵੀ ਆਹ ਮੁੰਡੇ ਕਹਿੰਦੇ ਆ ਫਿਲਮ ਚੰਗੀ ਨਹੀਂ, ਫਲਾਨਾ ਨਹੀਂ, ਕਿਉਂਕਿ ਉਹ ਮੁੰਡੇ ਉਦਾਂ ਦੇ ਹੋਣਗੇ।
ਜਿਹੜੇ ਆਸ਼ਕ ਟਾਈਪ ਹੋਣਗੇ, ਪਰ ਅਦਰਵਾਈਜ਼ ਫਿਲਮ ਅੱਛੀ ਆ, ਫੀਲਿੰਗ ਵਧੀਆ, ਫੀਲ ਆਉਂਦਾ ਆ, ਬੰਦੇ ਸੈਡ ਹੁੰਦੇ ਆ, ਅੱਛੀ ਲੱਗਦੀ ਆ ਫਿਲਮ। ਪਰ ਇਹਦੇ ਵਿੱਚ ਕਮੀਆਂ ਆ ਜਿਹੜੀਆਂ ਹੈਗੀਆਂ ਤੁਹਾਨੂੰ ਦੱਸੀਆਂ, ਇਹ ਛੋਟੀਆਂ-ਮੋਟੀਆਂ ਕਮੀਆਂ, ਹੋਰ ਕਮੀਆਂ ਬਹੁਤ ਨੇ ਫਿਲਮ ਦੇ ਵਿੱਚ। ਇਹ ਵਧੀਆ ਡਾਇਰੈਕਟਰ ਦਾ ਕੰਮ ਇਹ ਨਹੀਂ ਹੁੰਦਾ, ਹਨਾ? ਤੇ ਕਾਸਟਿੰਗ ਦਾ ਵੀ ਤੁਹਾਨੂੰ ਦੱਸ ਦਿੱਤਾ। ਬਾਕੀ ਕਮਾਈ ਨੂੰ ਜੇ ਐਵੇਂ ਕਹਿ ਦਈਏ, ਅਸੀਂ ਕੱਲ੍ਹ ਦੇਖੀ ਹੈ ਜੀ, ਦਿਖਾਉਣ ਮੈਨੂੰ ਲੈ ਕੇ ਗਏ ਸੀ ਮਲਕੀਤ ਸਿੰਘ ਜੀ ਢਿੱਲੋਂ, ਬਹੁਤ ਵਧੀਆ ਬੰਦੇ ਨੇ, ਕਦੀ ਜ਼ਿੰਦਗੀ 'ਚ ਉਹਨਾਂ ਦੀ ਫੋਟੋ ਵੀ ਸ਼ੇਅਰ ਕਰਾਂਗੇ। ਮਲਕੀਤ ਸਿੰਘ ਜੀ ਮੈਨੂੰ ਲੈ ਗਏ ਤੇ ਮੈਂ ਪਹਿਲੀ ਵਾਰ ਮੈਨੂੰ ਕਿਸੇ ਨੇ ਫਿਲਮ ਦਿਖਾਈ ਹੈ, ਨਹੀਂ ਤਾਂ ਮੈਂ ਬਹੁਤ ਲੋਕਾਂ ਨੂੰ ਦਿਖਾਉਣਾ ਹੁੰਦਾ, ਆਪਣੇ ਭਰਾ ਆ ਉਹ ਵੀ, ਹਨਾ? ਤੇ ਮੈਂ ਕਦੀ ਟਿਕਟ ਨਹੀਂ ਕਿਸੇ ਤੋਂ ਲਵਾਈ, ਉਹਨਾਂ ਨੇ ਵੀ ਟਿਕਟ ਲਾਈ ਹੈ, ਉਹਨਾਂ ਲਈ thank you. ਤੇ ਫਿਲਮ ਦੇ ਵਿੱਚ ਆਹ ਕੁਝ ਹੈਗਾ ਤੇ ਪੰਜਾਹ ਸੱਤਰ ਬੰਦੇ ਸੀਗੇ, ਬਹੁਤ ਹੀ ਭੀੜ ਨਹੀਂ ਸੀ। ਤੇ ਇਹਨਾਂ ਦੇ ਝੂਠ ਦੇਖ ਕੇ ਨਾ ਗੱਲਾਂ 'ਚ ਆਇਆ ਕਰੋ। ਮੈਂ ਝੂਠ ਦੇਖ ਕੇ ਆਇਆ, ਮੈਨੂੰ ਲੱਗਿਆ ਪਤਾ ਨਹੀਂ ਕਿੱਡਾ ਕੁ ਤੀਰ ਮਾਰਤਾ ਹੋਣਾ ਜੀ, ਮੁਗਲੇ ਆਜ਼ਮ ਦੀ ਗੱਲ ਕਰੀ ਜਾਂਦੇ ਯੋਗਰਾਜ ਸਿੰਘ। ਉਹਨੇ ਕੰਮ ਲੈਣੇ ਆ ਗਾਹਾਂ ਚੱਲ ਕੇ, ਉਦਾਂ ਦੀਆਂ ਫਿਲਮਾਂ ਉਹ ਬਣਾਉਂਦਾ ਹੈ। ਤੇ ਇਹਦਾ ਕਿਰਦਾਰ ਕਿੱਦਾਂ ਦਾ ਡਾਇਰੈਕਟਰ ਦਾ, ਉਹ ਤੁਹਾਨੂੰ ਮੈਂ ਦੱਸ ਚੁੱਕਾ। ਮੈਨੂੰ ਕੰਮ ਮਿਲੇ ਨਾ ਮਿਲੇ, ਪਰ ਇਹਨਾਂ ਦੇ ਕੱਪੜੇ ਪਾੜਨੇ ਬਹੁਤ ਜ਼ਰੂਰੀ ਆ, ਸੱਚ ਬੋਲਣਾ ਬਹੁਤ ਜ਼ਰੂਰੀ ਆ। ਅਗਲੀ ਵੀਡੀਓ ਨਾਲ ਅੱਗੇ ਮਿਲਾਂਗੇ। ਮਿਹਰਬਾਨੀ, thank you, ਸ਼ੁਕਰੀਆ ਜੀ।